ਇੱਕ ਹੋਰ ਵੀਡੀਓ 'ਚ ਤੁਹਾਡਾ ਸਵਾਗਤ ਆ। ਅੱਜ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਨਾਲ ਪਾਤਾ। ਐ ਵੇਖੋ, ਐ ਸਾਇਲੈਂਟ। ਭਿੰਦਰ ਭਾ ਡਿਆ ਤੇਲ ਪਾਉਣ ਚੈਨਾਂ ਨੂੰ। ਆ ਗਿਆ ਭਿੰਦਰ ਬਾਈ, ਆ ਗਿਆ ਗੁਰਮੀਤ ਬਾਈ। ਹੋਰ ਬਾਈ ਕਿੱਦਾਂ?
ਠੀਕ ਹੈ ਜੀ, ਠੀਕ, ਵਧੀਆ।
ਪਾਤਾ ਗੇੜਾ? ਹਾਂਜੀ। ਬਾਬਾ ਬੁੱਢਾ ਸਾਹਿਬ ਕਿਰਪਾ ਨਾਲ ਸਾਇਲੈਂਟ ਨਿਕਲੀ ਮਸ਼ੀਨ ਹੈ।
ਗੇੜਾ ਪਾਤਾ ਵਧੀਆ। ਮਹਾਰਾਜ ਦੀ ਕਿਰਪਾ ਬਾਬੇ ਦੀ।
ਇਹ ਰਾਣੀ ਹੋ ਗਈ ਕੰਪਲੀਟ।
ਬਸ ਫੀਡਰ ਪਾਉਣ ਲੱਗੇ ਆ। ਫੀਡਰ ਪਾਉਣ ਲੱਗੇ ਆ ਜੀ ਇਹਦਾ ਬਸ।
ਫੀਡਰ ਪਾ ਦੇਣਾ ਬਸ 2 ਮਿੰਟਾਂ ਨੂੰ। ਹੁਣ ਦੂਜੀਆਂ ਮਸ਼ੀਨਾਂ ਵੀ ਵਿਖਾਉਣੇ ਆ, ਉਹ ਕਿੰਨੀਆਂ ਕੰਪਲੀਟ ਹੋਈਆਂ। ਆਪਣੀ 24 ਮਾਡਲ ਦਾ ਵੀ ਕੱਢਤਾ ਥ੍ਰੈਸ਼ਰ। ਡਿਆ ਮਹਾਂਵੀਰ ਫੋਰਮੈਨ ਪਲੇਟਾਂ ਖੋਲ੍ਹਣ। ਇੱਧਰ ਬਾਈ ਤਰਸੇਮ ਡਿਆ ਚਿੜੀ ਜਿਹੀ ਫਿੱਟ ਕਰਨ ਬੈਰਿੰਗਾਂ ਏ। ਤੇ ਆਹ ਰਾਣੀ ਦੇ ਕੱਲ੍ਹ ਪਾ ਤਾ ਸੀ ਥ੍ਰੈਸ਼ਰ ਤੇ ਅੱਜ ਇਹਨੂੰ ਵੀ ਪਾ ਦੇਣਾ ਗੇੜਾ। ਬਾਈ ਉਹਦਾ ਸਾਈਜ਼ ਹੋ ਗਿਆ ਡਾਊਨ ਫੀਡਰ ਵਾਲੀ ਸ਼ਾਫਟ ਦਾ ਤੇ ਬਾਈ ਜਗਤਾਰ ਕੱਢਣ ਡਿਆ ਸ਼ਾਫਟ ਹੁਣ। ਹੋਰ ਬਾਈ ਕਿੱਦਾਂ?
ਵਧੀਆ, ਵਧੀਆ ਬਾਈ ਜੀ।
ਚਲੋ। ਹਾਂ, ਵਧੀਆ। ਚਲੋ ਅੱਜ ਇਹਨੂੰ ਹੀ ਪਾਉਣੇ ਆ ਗੇੜਾ, ਫਿਰ ਤੁਹਾਨੂੰ ਦੂਜੀ ਵੀਡੀਓ ਵਿਖਾਵਾਂਗੇ।